ਮੂੰਹ ਮਿੱਠਾ ਕਰਾ ਗਿਆ ਸਾਰਿਆਂ ਦਾ।
ਕਿਹੜੀ ਖੁਸ਼ੀ ਚ?
ਖੁਸ਼ੀ ਇਹ ਕਿ ਮੰਨਤ ਪਾਸ ਹੋਈ ਆ।
ਉਹ ਬੱਲੇ ਨਹੀਂ ਪਾਸ ਹੋਣੇ ਤੇ ਨੋਰਮਲ ਗੱਲ ਆ।
ਵਾਹ ਉਹ ਤਾੜੀਆਂ ਕੋ ਮਾਰਦੀਆਂ ਈ
92% 92% ਵਿੱਚ ਪਾਸ ਹੋਈ ਆ 650 ਚੋਂ 50 ਘੱਟ ਨੰਬਰ 600 ਆਏ ਆ।
ਆਹੋ। ਬੱਲੇ ਹੁਣ ਬਣਦੀ
ਵਾਹ
ਬੱਲੇ ਹਾਂ ਹੁਣ ਬਣਦੀ
ਸਿਰਫ 50 ਘੱਟ ਆ ਲੈ ਹੁਣ ਪਹਿਲਾਂ ਮੰਨਤ ਦਾ ਮੂੰਹ ਮਿੱਠਾ ਕਰਾਈਏ।
ਹਾਂ ਮਨੇ ਤੇ ਓਦਾਂ ਤੇ ਮੈਂ ਮਠਿਆਈ ਛੱਡੀ ਸੀ।
ਪਰ ਹੁਣ ਇਹ ਖੁਸ਼ੀ ਚ ਖਾ ਲਈ
ਪਰ ਤੇਰੀ ਤੇਰੇ ਕਰਕੇ ਸਿਰਫ ਇੱਕ ਤੇਰੇ ਕਰਕੇ ਵੇਖ ਲੈ ਇੰਨਾ ਮੇਰਾ ਪਿਆਰ ਆ ਤੇਰੇ ਨਾਲ।
ਚਲੋ
ਕਰੋ ਮੂੰਹ ਮਿੱਠਾ
ਵਧਾਈਆਂ ਬਹੁਤ ਬਹੁਤ ਤਰੱਕੀ ਕਰੇ।
ਬਹੁਤ ਬਹੁਤ ਵਧਾਈਆਂ ਹੋਣ ਤੇ ਨਾਲ ਹੀ ਤੂੰ ਬਹੁਤ ਬਹੁਤ ਤਰੱਕੀਆਂ ਕਰੇ ਤੇ ਹੋਰ ਵਧੀਆ ਵਧੀਆ ਤੇਰੀਆਂ ਪੜ੍ਹਾਈਆਂ
ਹਾਂਜੀ ਬਹੁਤ
ਤੇ ਆਪਾਂ
ਬਹੁਤ ਮਿਹਨਤ ਕੀਤੀ
ਹੋਣ।
ਏਦਾਂ ਹੀ ਮਿੱਠੇ ਖਾਂਦੇ ਰਹੀਏ ਹੈ।
ਵਿਚਾਰੀ ਨੇ ਆ ਕੈਮਰਾਮੈਨ ਕੈਮਰਾਮੈਨ ਪੀਸ ਲੈ ਲਓ ਤੁਸੀਂ ਵੀ
ਤੇ ਪੁੱਤ ਮੇਰੇ ਮੇਰੇ ਵੱਲੋਂ ਤੈਨੂੰ ਇਹ ਆ ਵੀ ਪ੍ਰੈਸ਼ਰ 'ਚ ਨਹੀਂ ਆਉਣਾ ਕਦੀ ਵੀ ਠੀਕ ਆ? ਇਹ ਨਹੀਂ ਸੋਚਣਾ ਕਿ ਬਈ ਮੇਰੇ 90% ਆਉਣ 95% ਆਉਣ ਠੀਕ ਆ? ਪ੍ਰੈਸ਼ਰ 'ਚ ਨਹੀਂ ਆਉਣਾ ਜਿਹੜਾ ਪ੍ਰੈਸ਼ਰ ਆ ਨਾ ਉਹ ਨਾ ਜਿੰਨਾ ਤੂੰ ਆਖੇਂਗੀ ਕਿ ਮੈਂ ਹੱਦੋਂ ਜ਼ਿਆਦਾ ਪੜ੍ਹਨਾ ਵਾ ਹਨਾ? ਉਹਨੇ ਤੈਨੂੰ ਵੀਕ ਕਰਨਾ ਠੀਕ ਆ? ਬੈਲੈਂਸ ਰੱਖ ਕੇ ਹਰ ਪਾਸੇ ਬਰਾਬਰ ਬਰਾਬਰ ਜਾਣਾ ਵਾ ਠੀਕ ਆ?
ਮੈਂ ਵੀ ਇਹਨੂੰ ਇਹੋ ਹੀ ਸਮਝਾਇਆ ਸੀ
ਸਿਹਤ ਦਾ ਵੀ ਧਿਆਨ ਰੱਖਣਾ ਵਾ ਤੇ ਆਪਣੀ ਆਪਣਾ ਪੜ੍ਹਾਈ ਦਾ ਵੀ ਧਿਆਨ ਰੱਖਣਾ ਵਾ ਤੇ ਦਿਮਾਗ ਦਾ ਵੀ ਧਿਆਨ ਰੱਖਣਾ ਵਾ ਜਾਂ ਕਈ ਵਾਰੀ ਜ਼ਿਆਦਾ ਪੜ੍ਹ ਪੜ੍ਹ ਕੇ ਸ਼ਦਾਈ ਹੋ ਜੀਦਾ ਠੀਕ ਆ?
ਪੜਾਈ ਦਾ ਵੀ ਇੱਕ ਪੀਸ ਹੋਰ ਦੇ ਬਹੁਤ ਸਵਾਦ ਆ
ਪ੍ਰੈਸ਼ਰ ਨਹੀਂ ਰੱਖਣਾ ਤੇ ਸਮਝਣਾ ਵਾ ਠੀਕ ਆ?
ਉਹਦਾ ਬਹੁਤ
ਰੱਟੇ ਨਹੀਂ ਮਾਰਨੇ ਸਮਝਣਾ ਵਾ ਠੀਕ ਆ? ਬਸ ਚੱਲਦੀ ਜਾਣੀ ਇਦਾਂ
ਪਲੱਸ 2 ਵਿੱਚੋਂ ਹੋਈ ਹੈ ਬਸ
ਨਹੀਂ
ਜ਼ਿੰਦਗੀ।
10th ਵਿੱਚੋਂ
10th ਵਿੱਚ ਹੋਈ ਹੁਣ ਪਲੱਸ 1 ਚ ਹੋਈ
ਅੱਛਾ 10th
ਅੱਛਾ 10th ਦਾ ਰਿਜ਼ਲਟ ਆਇਆ ਵਾ? ਫੇਰ ਤੇ ਬੜੀ ਵਧੀਆ ਗੱਲ ਆ 92% ਥੋੜੀ ਨਹੀਂ ਨੰਬਰ ਹੁੰਦੇ ਬਹੁਤ ਜ਼ਿਆਦਾ
ਮਾਇਨੇ ਰਖਾਉਂਦਾ ਨਹੀਂ ਮੈਂ
ਇਹੋ ਹੀ ਇਹਨੂੰ ਸਮਝਾਉਂਦੇ ਰਹੇ ਹਾਂ ਵੀ ਬਸ ਵੀ ਇਹਦਾ ਇੱਕ ਨੰਬਰ ਵੀ ਘੱਟ ਹੁੰਦਾ ਨਾ ਟੈਸਟ 'ਚੋਂ ਤੇ
ਇਹ ਰੋਣ ਡੈ ਪੈਂਦੀ।
ਹਾਂ ਫਿਰ ਨਹੀਂ, ਇਹ ਨਹੀਂ ਗੱਲ ਹੁਣ ਵੇਖ ਜਿਹੜੀ ਹੁਣ ਗਾਂਹ ਗਾਂਹ ਪੜ੍ਹਾਈ ਆਉਣੀ ਆ ਨਾ ਉਹ ਪੜ੍ਹਾਈ ਨੇ ਟਫ ਹੁੰਦੀ ਜਾਣਾ ਵਾ ਹਨਾ 92 ਤੋਂ ਤੂੰ 90 ਆ ਨਹੀਂ ਰੁਕ ਜਾ ਨਹੀਂ ਗੱਲ
ਰੋਂਡਾ ਪੈਂਦੀ ਜਾਂ ਸੈਡ ਹੋ ਜਾਂਦੀ ਹੁੰਦੀ ਮੈਂ ਕਿਹਾ ਕੋਈ ਗੱਲ ਨਹੀਂ ਹੌਲੀ ਹੌਲੀ ਤੂੰ ਹੁਣ ਪਹਿਲਾਂ ਇਹਦੇ ਹੁੰਦੇ ਹੁੰਦੇ ਸੀ ਨਹੀਂ ਨਹੀਂ ਮੈਂ ਦੱਸਣ ਲੱਗੀ ਹਾਂ ਵੀ ਪਹਿਲਾਂ ਇਹਦੇ ਜਿਹੜੇ ਪਰਸੈਂਟੇਜ ਹੁੰਦੀ ਨਾ ਛੋਟੀਆਂ ਕਲਾਸਾਂ 'ਚ 99 ਵੀ ਆਈ ਨਾ ਇੱਕ ਵਾਰੀ 98 99 97 ਇੱਥੋਂ ਤੱਕ ਹੁੰਦੀ ਹੁਣ 10th ਹੋ ਗਈ ਨਾ ਇਹਦੇ ਵਿੱਚ 92 ਹੋ ਗਈ ਹੈ, ਮਤਲਬ ਕਿ ਕੰਪੀਟੀਸ਼ਨ ਵੱਧ ਗਿਆ
ਕੰਪੀਟੀਸ਼ਨ ਵੱਧ ਗਿਆ ਵਾ ਨਾ ਇਹ ਕਿਸੇ
ਅਸੀਂ ਬਹੁ 40 45 ਆਉਣ ਤੋਂ ਕੋਈ ਫੁੱਲੇ ਨਹੀਂ ਸਮਾਉਂਦੇ ਹੈਗੇ ਹਾਂ
ਮੈਂ ਕਿਹਾ ਕਹਿੰਦੀ ਅਸੀਂ ਧੱਕੇ ਨਾਲ ਪਾਸ ਹੁੰਦੇ ਨੇ ਤਾਂ ਵੀ ਆਖੇ ਪਾਸ ਹੋ ਗਏ
ਆਹਾ
ਪਾਸ ਹੋ ਗਏ ਆ ਹਾਂ
ਪਰਸੈਂਟੇਜ ਦਾ ਤੇ ਆਪਾਂ ਕਦੀ ਧਿਆਨ ਹੀ ਨਹੀਂ ਰੱਖਿਆ ਕਹਿੰਦੇ ਆਪਾਂ
ਆਹੋ ਪਰਸੈਂਟੇਜ ਨਹੀਂ ਪਤਾ ਹੁੰਦਾ।
ਆਇਆ ਨੇ ਨੇ 33 ਨੰਬਰ ਵਾਲਾ ਪਾਸ ਆ ਬਸ ਇਹ ਤੋਂ ਘੱਟ ਨਾ ਆ ਜਾਵੇ
ਪਾਸ ਹੋਏ ਆ
ਇਹਨੇ ਆ ਜਾਣਾ ਉਹ।
ਇਹ ਨਹੀਂ ਆ ਜਾਣ ਮੇਰੇ
ਬਾਬਾ ਜੀ 33 ਨੰਬਰ ਆ ਜਾਣ ਕਿਤੇ ਪਾਸ ਹੋ ਜਾਈਏ ਬਾਬਾ ਜੀ।
ਕਲਾਸ ਟੱਪਣ ਦੇ ਨਾਲ ਹੁੰਦਾ ਉਹ ਠੀਕ ਆ ਤੇ ਇਹ ਪੜ੍ਹਾਈ ਟਫ ਹੁੰਦੀ ਜਾਣੀ ਹਾਂ ਚੀਜ਼ ਤੂੰ ਲੈਣ ਡਿਆ ਪਈ ਨਾ ਕਿ ਪਿਛਲੀ ਵਾਰੀ ਮੇਰੇ 90% ਆਏ ਸੀ ਯਾਰ ਕਿ ਮੇਰੇ 88 ਆ ਗਏ ਆ ਹਨਾ? ਤੇ ਇਹਨੇ ਤੈਨੂੰ ਜਿਹੜਾ ਨਾ ਮੁੜ ਕੇ 88 ਆਏ ਫਿਰ ਘਟਦੇ ਜਾਣੇ ਆ ਨਹੀਂ ਤੇ ਠੀਕ ਆ? ਨਾ ਤੇ ਬਹੁਤ ਜ਼ਿਆਦਾ ਗਾਂਹ ਛਾਲਾ ਮਾਰਨ ਦੀ ਸੋਚਣਾ ਵਾ ਤੇ ਨਾ ਜੂੰ ਦੀ ਚਾਲੇ ਹੋ ਜਾਣਾ ਵਾ, ਠੀਕ ਆ? ਬਸ ਇੱਕ ਬੈਲੈਂਸ ਰੱਖ ਕੇ ਚੱਲਣਾ ਵਾ ਚੱਲੀ ਜਾਣਾ।
ਮਿਹਨਤ ਨਾਲ ਆਪਣੇ ਨੰਬਰ ਜਿੰਨੇ ਵੀ ਹੋਣ ਓਨੇ ਹੀ ਵਧੀਆ ਹੈ ਹਨਾ।
ਹਾਂ।
ਕਿੰਨਾ ਕੁ ਪੜਦੀ ਹੋਊਗੀ ਓਦਾਂ।
ਤੇ ਮਿਹਨਤ ਬੜੀ ਕਰਦੀ।
ਬੜੀ ਮਿਹਨਤ ਕਰ ਦਿੰਦੀ ਮੈਂ ਤੁਹਾਨੂੰ ਦੱਸਦੇ ਆ ਦੱਸਦੇ ਨਾ ਪਿਛਲੇ ਗਰਮੀ ਵਿੱਚ ਵੀ ਇਹਨੇ ਅੰਦਰ ਹੀ ਲੱਗੀ ਰਹਿਣਾ ਤੇ ਅਹ, ਅਮ, ਅਸੀਂ ਸੌਂ ਜਾਣਾ ਵਾ ਅਸੀਂ ਸੌਂ
ਤੇ ਪੜ੍ਹ ਕੇ ਦਿਖਾ। ABC ਆਉਂਦੀ ਆ ਸਹੀ ਗੱਲ ਐ ਵੀਡੀਓ ਬਣਾਉਂਦੇ ਆ ਨਹੀਂ ਤੇ ਪੜ੍ਹਦੀ ਹੁੰਦੀ ਸੀ
ਚਲੋ ਇਹਦਾ ਟੈਸਟ ਲੈਣੇ ਆਪਾਂ ਦੱਸ ਚੱਲ ਬੀਏ ਦੇ ਸਪੈਲਿੰਗ ਦੱਸ
ਜਾਣਾ ਇਹਨੇ ਦੁਪਹਿਰੇ ਵੀ ਬਣਾਉਂਦੀ ਮੈਂ ਵੀਡੀਓ
ਦੱਸ ਦੇ।
ਬੀਏ
ਲੈ ਏ ਬੀ ਸੀ ਉਹ ਵੀ ਪੁੱਠੀ ਆਂਦੀ
ਦੋ ਅੱਖਰ ਆਉਂਦੇ ਹੀ ਉਹਦਾ ਵੀ ਪੁੱਠੇ
ਇਹਨੇ ਆਖਣਾ ਇਹਨੇ 10 ਵਜੇ 11 ਵਜੇ ਸੌਣਾ ਇਹਨੇ ਆਖਣਾ ਮੰਮਾ ਮੈਨੂੰ 2 ਵਜੇ ਠਾਲ ਦਿਓ ਤੇ ਮੈਂ ਹਾਂ ਫਿਰ ਸੌਣਾ ਕਿੰਨੇ ਘੰਟੇ ਪੇਪਰ ਵਿੱਚ ਜਾ ਕੇ ਤੇ ਫਿਰ ਉੱਥੇ ਨੀਂਦ ਹੀ ਆਉਣੀ ਆ।
ਉਹ ਵੀ ਪੁੱਠੇ ਉਹ ਤੇਰੀ
ਤੇ ਥੋੜੀ ਨੀਂਦ ਵੀ ਆਪਣੀ ਜ਼ਰੂਰੀ ਹੁੰਦੀ ਹੈ ਨਾ।
ਪੁੱਤ ਆਪਣੇ ਧਿਆਨ ਰੱਖ ਸਿਹਤ ਦਾ ਵੀ ਧਿਆਨ ਰੱਖ ਠੀਕ ਆ?
ਪਿਛਲੀ ਵਾਰੀ ਸਾਲੇ
ਹਾਂ
ਚਲੋ ਇੱਕ ਵਾਰੀ ਤਾੜੀਆਂ
ਵੀ ਰੈੱਡ ਕਰ ਲਈ
ਹੂੰ
ਮਾਰ ਦੋ ਵੀ ਕੁੜੀ ਦੀ ਹੌਸਲਾ ਅਫਜ਼ਾਈ ਕਰ ਦੋ ਬਹੁਤ ਵਧੀਆ ਨੰਬਰ ਲਏ ਤੇ ਰੱਬ ਤੈਨੂੰ ਹੋਰ ਤਰੱਕੀ ਬਖਸ਼ੇ ਤੇ ਤੂੰ ਬੜੀ ਵੱਡੀ
ਹਾਂ ਬਹੁਤ ਵਧੀਆ ਬਹੁਤ ਵਧੀਆ ਸਹੀ ਗੱਲ ਆ।
ਕਿਤੇ ਸਾਡੇ ਮੁੰਡਿਆਂ ਨੂੰ ਵੀ ਇੰਨੀ ਹੋ ਜਾਏਗੀ ਸਾਡੇ ਮੁੰਡੇ ਵੀ
ਅਫਸਰ ਬਣ ਗਈ
ਤੇਰੇ ਕਿੰਨੇ ਆਏ ਓਏ?
ਕਹਿਣ
ਪਤਾ ਹੀ ਨਹੀਂ ਉਹ ਵੀ ਐ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ।
ਤੇ ਮੇਰੇ ਵਾਂਗੂ 67% ਵਾਲਾ।
ਓਏ
ਬਾਕੀ ਨਵ ਵੀ ਇੰਟੈਲੀਜੈਂਟ ਆ ਪੜ੍ਹਾਈ ਦੇ ਵਿੱਚ।
ਤੇ ਮੈਂ ਮੈਨੂੰ ਕੀ ਬਣਾਉਣਾ ਵਾ
ਹੂੰ।
ਇਹ ਨਹੀਂ ਕਿ ਕੱਲੀ ਮੰਨਤ ਮੰਨਤ ਵੀ ਨਵ ਵੀ ਬਹੁਤ ਪੜ੍ਹਦੀ ਆ ਹਨਾ।
ਨਾ ਦੀ ਤਾਰੀਫ ਕਰੋ ਯਾਰ ਨਾ ਖਲੋਇਆ। ਨਾ ਵੀ ਨਾ ਵੀ ਪੜਦੀ ਹੈ
ਤੇ ਅਸੀਂ ਵੀਡੀਓ ਬਣਾਉਣ ਆਉਂਦੇ ਤੇ ਦੋਵੇਂ ਭੈਣਾਂ ਆਪਣੇ ਕਮਰੇ 'ਚ ਵੜ ਕੇ ਆਰਾਮ ਨਾਲ ਪੜ੍ਹਦੀਆਂ ਰਹਿੰਦੀਆਂ ਵਾ।
ਕੀ ਕਹਿ ਗਿਆ ਵਾ
ਬਹੁਤ ਤਗੜਾ ਵਾ
ਐ ਨਾ ਇਹਨਾਂ ਨੂੰ ਹਮੇਸ਼ਾ ਇਹੋ ਹੀ ਆਨੇ ਆ।
ਕੀ ਹੋ ਗਿਆ ਇੱਧਰ? ਕੀ ਹੋ ਗਿਆ?
ਓਏ ਸ਼ਾਇਦ ਕੈਮਰੇ ਸਾਹਮਣੇ ਨਹੀਂ ਦੱਸਣ ਵਾਲੀ ਗੱਲ।
ਕੀ ਹੋ ਗਿਆ?
ਆ ਸ਼ਾਰੀ ਨੂੰ ਪੁੱਛੋ।
ਮੈਂ ਕਿਹਾ ਅਸੀਂ ਅਸੀਂ ਨਾ ਇਹਨਾਂ ਨੂੰ ਹਮੇਸ਼ਾ ਇਹੋ ਹੀ ਗੱਲ ਆਂਦੇ ਰਹਿੰਦੇ ਆ ਵੀ ਪੜ੍ਹੋ ਵੀ ਪਰ ਇਹ ਆ ਵੀ ਆਪਣੀ ਸਿਹਤ ਦਾ ਵੀ ਧਿਆਨ ਰੱਖੋ।
ਲੈ
ਨਹੀਂ ਤੇ ਹਨਾ ਕਈ ਵਾਰੀ ਪੇਰੈਂਟਸ ਹੁੰਦਾ ਹੈ ਵੀ ਆਖ ਆਖਦੇ ਆ ਵੀ ਪੂਰਾ ਪੜ੍ਹਾਈ ਵੱਲ ਜ਼ੋਰ ਦੇਣਾ ਵਾ ਥੋੜੇ ਵੀ ਨੰਬਰ ਆ ਜਾਣ ਆਖਣਾ ਹੋਰ ਚਾਹੀਦਾ ਵਾ।
ਉਹ ਤੇ ਪਤਾ ਅੰਕਲ
ਤੇ ਇਦਾਂ ਬੱਚਿਆਂ ਨੂੰ ਇੰਨਾ ਜ਼ੋਰ ਵੀ ਨਹੀਂ ਪਾਉਣਾ ਚਾਹੀਦਾ। ਠੀਕ ਆ ਬੱਚਿਆਂ ਨੂੰ ਇਹਨਾਂ ਦੋਵਾਂ ਵਿਚਾਰੀਆਂ ਨੂੰ ਪਤਾ ਹੈ ਵੀ ਅਸੀਂ ਪੜ੍ਹਨਾ ਹੀ ਪੜ੍ਹਨਾ ਹੁਣ ਉਹ ਤੇ ਇੰਨਾ ਜ਼ੋਰ ਦਿੰਦੇ ਆ ਤੇ ਉਹਨੇ ਆਪਣੀ ਮਰਜ਼ੀ ਨਾਲ
ਜਾ ਸੈਰੀ ਮੈਨੂੰ ਕਿੱਥੋਂ ਇਹ ਇੱਕ ਨੀਂਦ ਨਹੀਂ
ਕੋਈ ਗੱਲ ਨਹੀਂ ਆਪੇ ਹੋ ਜਾਣਾ ਹੂੰ।
ਉਹਨੇ ਵੀ ਪੜ੍ਹਨਾ ਵਾ। ਪਹਿਲਾਂ ਮੈਂ ਬੜਾ ਉਹਨੂੰ ਆਨੀ ਹੁੰਦੀ ਆ ਪਰ ਹੁਣ ਵੀ ਆਖੀਦਾ ਪਰ ਘੱਟ ਆਖੀਦਾ ਵੀ ਬ- ਵੀਡੀਓ ਵਿੱਚ ਵੀ
ਨਹੀਂ
ਆਹੋ
ਕਿੰਨਾ ਲੜਦੇ ਆ ਇੱਕ ਦੂਜੇ ਨਾਲ ਹਨਾ? ਖੋਜਾਂ ਕੱਢ ਕੱਢ ਕੇ ਡਾਇਲੋਗ ਚੁਗਲੀਆਂ
ਹੋਰ ਕੀ
ਨਹੀਂ
ਲਿਆਉਂਦੇ ਆ
ਬੜੀ ਵਾ ਐਕਸਪਾਇਰੀ ਦਵਾਈ ਨੂੰ ਕਹ ਆਪਾਂ ਬਈ ਦਵਾਈ ਬਣਾਇਆ
ਕਹਿ ਲੜਨਾ ਮੈਂ।
ਬਈ
ਖੋਜ ਘਾਟਾ
ਇਹ
ਕੁਝ ਘਾਟਾ
ਹੈ ਕੋਈ
ਖੋਜ ਕੱਢ
ਕਈ ਤਰ੍ਹਾਂ ਸਾਡੇ ਇਹਦੇ ਨਾਲ ਹੀ ਵਾਲੇ ਸੀਨ ਦੇ ਹੂੰ।
ਚਲੋ ਚੱਲੀਏ ਹੁਣ।
ਯਕਦਮ ਹੀ ਮੂਡ ਚੇਂਜ ਕਰਨਾ ਪੈਂਦਾ ਹੈ।
ਚਲੋ ਨਹੀਂ ਕੋਈ ਵੀ ਪਿੱਛੇ ਨਹੀਂ ਹੈਗਾ ਹੁਣ ਦੇ ਟਾਈਮ ਦੇ ਵਿੱਚ।
ਹੂੰ।
ਨਾ ਲੇਡੀਜ਼ ਪਿੱਛੇ ਆ ਤੇ ਨਾ ਜੈਂਟਸ ਪਿੱਛੇ ਆ।
ਜੈਂਟਸ
ਸਾਰੇ ਇੱਕ ਦੂਜੇ ਤੋਂ ਵੱਧ ਕੇ ਆ। ਆਹੋ ਨਾ ਨੂੰਹਾਂ ਪਿੱਛੇ ਆ ਨਾ ਸੱਸਾਂ।
ਸਾਨੀ ਮੁੰਡੇ।
ਸਾਰੇ ਵੱਧ ਚੜ੍ਹ ਕੇ ਇੱਕ ਦੂਜੇ ਨਾਲੋਂ।
ਚਲੋ ਜੀ।
ਨਾ ਬੱਚੇ ਪਿੱਛੇ ਆ ਨਾ ਵੱਡੇ ਪਿੱਛੇ ਆ।
ਤਗੜਾ ਪ੍ਰੋਗਰਾਮ ਚੱਲਣ ਡਿਆ ਵਾ।
ਤਗੜਾ ਹੀ ਹੈ ਕਿ ਮੰਨਤ ਦਾ ਵਾ? ਬਾਪੂ ਸਤਿ ਸ਼੍ਰੀ ਅਕਾਲ।
ਇਹ ਤੇ ਭਰਾਵਾ ਉਧਰ ਪਰੋਣਾ ਤੇ ਟਿੱਕੀ ਨਹੀਂ ਖਾਧੀ ਕਿਹੜਾ ਅੱਜ ਲੱਗੇ ਖਾਣ। ਉਦੋਂ ਦੇ ਉਦਾਂ ਹੀ ਉਹ ਲੂਣ ਨਾਲ ਕਰਨ ਡਏ ਆ।
ਆ ਲੋ ਮੂੰਹ ਮਿੱਠਾ ਕਰੋ। ਨਹੀਂ ਤੁਸੀਂ ਹੁਣ ਮਿੱਠਾ ਕਰੋਗੇ
ਚਲੋ ਜੀ ਧੰਨਵਾਦ। ਇਹ ਕਿਹੜੀ ਖੁਸ਼ੀ ਚ ਡੇ ਕੁਆਟਰ ਬਰਫੀ ਅੱਜ?
ਦਸ ਮੰਥ ਕਾਦੇ
ਆ ਠੀਕ ਹੈ ਠੀਕ ਹੈ।
10th ਵਿੱਚ ਪਾਸ ਆਈ ਆ ਪਲੱਸ 1 ਚ ਹੋਈ ਆ ਹਾਂਜੀ
ਪਾਸ ਹੋਣ ਦੀ ਖੁਸ਼ੀ ਆ ਤੇ ਨਵ
ਨਾ ਦਾ ਜਾਉਣਾ ਰਿਜ਼ਲਟ
ਲੈ ਰਿਜ਼ਲਟ
ਅੱਛਾ ਚਲੋ।
ਆਇਓ ਕੀ ਗੱਲ ਲਓ ਫੜ ਕਰੋ ਮੂੰਹ ਮਿੱਠਾ ਤੁਹਾਨੂੰ ਬਹੁਤ ਬਹੁਤ ਆ ਮੰਨਤ ਦੇ ਪਾਸ ਹੋਣ ਦੀ ਖੁਸ਼ੀ ਆ ਮੇਰਾ ਗੋਲੂ। ਕੱਲ੍ਹ ਨਾ ਇਹ ਸਾਰੀ ਦਿਹਾੜੀ ਨਹੀਂ ਲਾਗੇ ਲੱਗਾ। ਕੱਲ੍ਹ ਕਿ ਪਰਸੋਂ ਹਾਂਜੀ ਮੱਛੀਆਂ ਪਾਈਏ ਮੱਛੀਆਂ?
ਵੇ ਵੇ ਵੇ
ਚੱਲ। ਆਏ ਗੋਲੂ ਗੋਲੂ। ਰਿਆਦ ਮੱਛੀਆਂ ਪਾ ਲਓ। ਇਹ ਐਦਾਂ ਕਰ ਐਦਾਂ ਕਰ।
ਕਾਹਦਾ ਬੰਦਾ ਦੱਸਾਂਗੇ। ਮੰਡੀਓਂ ਹੋ ਫਿਰ ਦੱਸਾਂਗੇ। ਮੈਂ ਕਿ ਮੰਡੀਓਂ ਹੋ ਗਿਆ ਫਿਰ ਦੱਸਾਂਗੇ। ਦੱਸਾਂਗੇ ਆਣ ਕੇ। ਚਲੋ।
ਤੇਰੇ ਕਿੰਨੇ ਆਏ ਤੇ 92% ਨੰਬਰ ਆ ਤੇਰੇ ਕਿੰਨੇ ਆਏ
ਸ਼ਹਿਰੀ ਦੇ 33%
ਤੇ ਸਾਡੇ ਵਰਗਾ।
ਹੋਰ ਲੈ ਲਾ ਹੋਰ ਲੈ ਲਾ।
ਚਲੋ ਹੁਣ ਦੂਜੇ ਚਾਚੀ ਘਰ ਚਲੀਏ। ਲੱਗ ਗਿਆ ਜੀ ਕਿ ਬਸ ਹੁਣ ਪਹਿਲੇ ਦਿਨ ਹੀ ਰੋਂਦਾ ਸੀ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਵਧਾਈਆਂ ਹੋਣ ਜੀ ਧੀ ਰਾਣੀ ਨੂੰ ਬਹੁਤੀਆਂ ਬਹੁਤੀਆਂ। ਕਿੰਨੇ ਨੰਬਰ ਆ ਗਏ? ਵੈਰੀ ਗੁੱਡ। ਆ ਜਾਓ ਗਾਂ ਕਿ ਲੰਗਣਾ ਨਹੀਂ ਦਵਾ
ਨਹੀਂ ਤੁਸੀਂ ਵੀ ਕੰਮ ਕਰਨਾ ਵਾ ਕਣਕ
ਚਾਚਾ ਕਿੱਥੇ ਗਏ
ਕੋਈ ਚਾਚਾ ਪਤਾ ਨਹੀਂ ਕੋਈ ਡਰਾਈਵਰ ਲੱਭਣ ਡਿਆ ਈ।
ਲਾਉਣੀ ਚਾਚਾ ਕਿੱਥੇ? ਉਹਨਾਂ ਨੂੰ ਕਹਿ ਦੇਣਾ ਸੁੱਟ ਦੇਣੀ।
ਕਿਹਨੂੰ? ਉਹ ਸ਼ੀ- ਉਹ ਗਏ ਸ਼ੀਸ਼ਾ
ਚਲ ਕਰ ਦਿੰਦੇ ਆ ਟਰਾਲੀ ਉਧਰ ਨੂੰ।
ਮੰਨਤ ਚਾਚਾ ਚਾਚਾ ਜੀ ਵਾਸਤੇ ਵੀ ਦੇ
ਲੈਣ
ਕੱਢ ਦੇ ਚਾਚੇ ਜੀ ਵਾਸਤੇ।
ਕਿੰਨੀ ਕਲਾਸ ਚ ਹੋਇਆ ਮੇਰਾ ਪੋਤਾ ਵੀ ਮੈਨੂੰ ਦੱਸੇ ਨਾ।
ਮੈਂ 11ਵੀਂ ਚ।
ਸ਼ਾਬਾਸ਼। ਬਹੁਤਾ ਬਹੁਤਾ ਪੁੱਤਰ ਪੜਿਆ ਕਰ। ਮੇਰੀ ਧੀ ਪੜ੍ਹ ਕੇ ਫਿਰ ਵੱਡਾ ਅਫਸਰ ਬਣ ਜਾਏਗੀ।
ਚਾਚੀ ਉਹ ਵੀਡੀਓ ਨੂੰ ਜਲਵਾ ਦਿਖਾ ਲਾ।
ਹੈਂ?
ਵੀਡੀਓ ਨੂੰ ਜਲਵਾ।
ਵੀਰੂ ਕਿਸ ਤਰ੍ਹਾਂ ਦਾ?
ਦਾਬੇ ਨਾਲ।
ਬਾਬੇ ਨਾ
ਦਾਬੇ ਨਾਲ
ਹੂੰ
ਬਹੁਤਾ ਬਹੁਤਾ ਪੜਿਆ ਕਰ।
ਹੱਸ ਕੇ ਥੋੜੀ ਗੁੱਸੇ 'ਚ
ਗੁੱਸੇ 'ਚ।
ਫੋਨ ਨਾ ਵੇਖਿਆ ਕਰ ਬਹੁਤਾ ਬਹੁਤਾ ਪੜਿਆ ਕਰ। ਪੜੇਗੀ ਤੇ ਫੇਰ ਹੀ ਅਫਸਰ ਬਣੇਗੀ।
ਅੱਜ ਵੀ ਹੱਸੇ ਜਿਆਦਾ ਗੁੱਸੇ 'ਚ ਤਾਂ ਭਾਵੇਂ ਡਰ ਜੀ ਵਿਚਾਰੀ।
ਮੈਂ ਆਪਣੀ ਪੋਤਰੀ ਦਾ ਨਹੀਂ ਡਰਾਉਣੀ।
ਚੱਲ ਕੋਈ ਨਹੀਂ ਹੁਣ
ਡਰ ਜਾਏਗਾ। ਇਹ ਤੁਹਾਡਾ ਪੁੱਤਰ ਹੀ ਭੋਲਾ ਏ ਸਾਰਿਆਂ ਨੂੰ ਭੋਲਾ ਏ।
ਚਲੋ
ਚੱਲ ਮੇਰੇ ਵੱਲੋਂ ਇੱਕ ਵਾਰੀ ਫੇਰ ਤੋਂ।
ਸੋਹਣਾ।
ਬਹੁਤ ਬਹੁਤ ਮੁਬਾਰਕਾਂ ਠੀਕ ਆ
ਬਹੁਤ ਬਹੁਤ ਵੱਡੀਆਂ ਵੱਡੀਆਂ ਦਵਾਵਾਂ ਸਾਡੀਆਂ। ਮੇਰੇ ਪੁੱਤਰ ਵੱਡੇ ਅਫਸਰ ਬਣਨ।
ਚਲੋ ਚਲੀਏ ਜੀ।
ਚਲੋ ਜੀ।
ਅੱਛਾ ਰਾਜ ਮਿਲ ਪਿਆ ਸਾਨੂੰ।
ਇਹ ਕੀ ਪ੍ਰੋਗਰਾਮ ਹੈ?
ਵਧਾਈ ਦੇ ਦੋ ਨਾ ਕੁੜੀ ਨੂੰ।
ਹੈ?
ਫਸਟ ਆਈ ਏ।
ਫਸਟ ਨਹੀਂ ਆਈ ਮਤਲਬ ਪਾਸ ਹੋਈ
ਫਸਟ ਆਈ ਹੈ
ਪਾਸ ਹੋਈ ਪਾਸ
ਆ ਦਸਵੀਂ ਆ
ਪਾਸ ਹੋਈ ਆਹੋ ਤੇ ਮੈਨੂੰ ਪੰਜਾਬੀ ਚ ਦੱਸ ਨਾ ਤੇ ਮੈਂ
ਚੰਗੇ ਨੰਬਰ ਲੈ
ਪੰਜਾਬ
ਪਾਸ ਹੋਈ ਹਾਂ। ਅੱਛਾ 92% ਮੈਂ ਨਹੀਂ ਪਤਾ ਨਹੀਂ ਬਨ ਬਨ ਬਨ। ਚਲੋ ਠੀਕ ਹੈ ਜੀ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਕੁੜੀ ਵਧੀਆ ਨੰਬਰ ਲੈ ਕੇ ਪਾਸ ਹੋਈ ਆ ਤਾਂ ਕਰਕੇ ਸਾਰਿਆਂ ਦਾ ਮੂੰਹ ਮਿੱਠਾ ਹੋਣ ਡਿਆ ਏ।
ਬਹੁਤਾ ਬਹੁਤਾ ਪੜ੍ਹਨਾ
ਬਹੁਤਾ ਬਹੁਤਾ ਪੜੇ ਚਲੋ ਕਿਤੇ ਅਸੀਂ ਵੀ ਮੈਸੇਜ ਕਰ ਲਿਆ ਕਰਾਂਗੇ ਠੀਕ ਹੈ ਨਾ ਵੇਖ ਕੇ।
ਹਾਂ
ਚਲੋ ਜੀ।
ਤੁਹਾਡੀ ਪੋਤਰੀ ਅਫਸਰ ਬਣੀ।